ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਦਗੀ ਹੈ ਤੇ ਜਿੰਦਗੀ ਦੇ ਨਾਲ ਬਹੁਤ ਕੁਝ ਜੁੜਿਆ ਹੁੰਦਾ ਹੈ। ਅਗਰ ਜਿੰਦਗੀ ਹੈ, ਖੰਘ, ਜ਼ੁਕਾਮ, ਬੁਖਾਰ, ਕੋਈ ਵੱਡੀ ਜਾਂ ਛੋਟੀ ਬਿਮਾਰੀ ਸਰੀਰ ਨੂੰ ਆ ਸਕਦੀ। ਤੇ ਜੇ ਸਰੀਰ ਹੀ ਮੁਰਦਾ ਹੋ ਗਿਆ ਤੇ ਫਿਰ ਨਾ ਖੰਘ ਲੱਗਣੀ ਹੈ, ਨਾ ਜ਼ੁਕਾਮ ਲੱਗਣਾ ਹੈ, ਨਾ ਬੁਖਾਰ ਆਉਣਾ ਹੈ, ਨਾ ਕੋਈ ਵੱਡੀ ਨਾ ਛੋਟੀ ਬਿਮਾਰੀ ਆਉਣੀ ਨਹੀਂ। ਜਿੰਦੇ ਮਨੁੱਖ ਲਈ ਤੇ ਸਭ ਕੁਝ ਹੈ। ਜਿੰਦਗੀ ਹੈ ਤੇ ਜਿੰਦਗੀ ਦੇ ਅੰਦਰ ਛੋਟੀ ਆਵੇ ਜਾਂ ਵੱਡੀ ਆਵੇ, ਸਮੱਸਿਆ ਜਿੰਦਗੀ ਦੇ ਅੰਦਰ ਰਹਿੰਦੀ ਹੈ। ਔਰ ਇਹਨੂੰ ਮੈਂ ਸ਼ੁਰੂ ਦੇ ਅੰਦਰ ਇੱਕ ਉਦਾਹਰਨ ਦੇ ਰਾਹੀਂ ਕਹਿਣ ਦਾ ਯਤਨ ਕਰਾਂ। ਪਹਿਲਾਂ ਵੀ ਦੋ ਚਾਰ ਵਾਰ ਇਹ ਉਦਾਹਰਨ ਮੈਂ ਕਹਿ ਚੁੱਕਾ ਬਈ ਜੇ ਸਾਗਰ ਹੈ ਤੇ ਲਹਿਰਾਂ ਬਣਦੀਆਂ ਵੀ ਰਹਿਣਗੀਆਂ ਤੇ ਲਹਿਰਾਂ ਮਿਟਦੀਆਂ ਵੀ ਰਹਿਣਗੀਆਂ। ਇੱਕ ਲਹਿਰ ਆ ਰਹੀ ਹੈ, ਉਹ ਕੰਢੇ ਦੇ ਨਾਲ ਟਕਰਾ ਰਹੀ ਹੈ, ਮਿਟ ਗਈ, ਪਰ ਲਹਿਰਾਂ ਖਤਮ ਥੋੜ੍ਹਾ ਹੋ ਗਈਆਂ ਨੇ। ਉਹਦੇ ਪਿੱਛੇ ਵੇਖੋ ਧਿਆਨ ਦੇ ਕੇ, ਦੂਜੀ ਵੀ ਭੱਜੀ ਆ ਰਹੀ, ਉਹ ਕੰਢੇ ਨਾਲ ਟਕਰਾਉਂਦੀ ਮਿਟ ਜਾਂਦੀ, ਫੇਰ ਪਿੱਛੇ ਆ ਰਹੀ। ਜਿੰਦਗੀ ਹੈ ਤੇ ਜਿੰਦਗੀ ਦੇ ਅੰਦਰ ਆਏ ਦਿਨ ਕੋਈ ਨਾ ਕੋਈ ਨਵੀਂ ਸਮੱਸਿਆ ਖੜ੍ਹੀ ਹੋ ਜਾਂਦੀ ਹੈ। ਇਹ ਛੋਟੀ ਹੈ, ਇਹ ਵੱਡੀ ਹੈ, ਇਹ ਗੱਲ ਵੱਖਰੀ ਹੈ ਵੀ ਕਿਸੇ ਦੇ ਜੀਵਨ ਵਿੱਚ ਬਹੁਤ ਭਾਰੀਆਂ ਤੇ ਵੱਡੀਆਂ ਸਮੱਸਿਆਵਾਂ ਨੇ ਤੇ ਕਿਸੇ ਦੇ ਜੀਵਨ ਜ਼ਿੰਦਗੀ ਦੇ ਅੰਦਰ ਬਹੁਤ ਛੋਟੀਆਂ ਛੋਟੀਆਂ ਨੇ। ਸਮੱਸਿਆ ਬਦਲਦੀ ਰਹਿੰਦੀ ਹੈ। ਅਗਰ ਸਮੱਸਿਆ ਨਾ ਬਦਲੇ ਤੇ ਪੁਰਾਣੀ ਸਮੱਸਿਆ ਤੁਹਾਡਾ ਸਿਰ ਪੀੜ ਬਣ ਜਾਏਗੀ, ਸਿਰ ਦਰਦ ਬਣ ਜਾਏਗੀ। ਵੱਡੀ ਆ ਜਾਂਦੀ ਹੈ, ਤੁਸੀਂ ਛੋਟੀ ਨੂੰ ਭੁੱਲ ਜਾਂਦੇ ਹੋ ਜਾਂ ਕਿਸੇ ਦੂਜੇ ਦੀ ਸਮੱਸਿਆ ਵੇਖ ਲੈਂਦੇ ਹੋ ਤੇ ਫਿਰ ਆਪਣੀ ਸਮੱਸਿਆ ਛੋਟੀ ਸਮਝ ਕੇ ਉਹਦਾ ਦਰਦ ਘੱਟ ਮਹਿਸੂਸ ਕਰਦੇ ਹੋ। ਜ਼ਿੰਦਗੀ ਦੇ ਨਾਲ ਨਾਲ, ਉਮਰ ਦੇ ਨਾਲ ਨਾਲ, ਉਮਰ ਵਧਣ ਦੇ ਨਾਲ ਨਾਲ ਸਮੱਸਿਆਵਾਂ ਵੀ ਬਦਲਦੀਆਂ ਰਹਿੰਦੀਆਂ ਨੇ। ਹਰ ਉਮਰ ਦੀ ਆਪਣੀ ਇੱਕ ਸਮੱਸਿਆ ਹੈ। ਐਗਜ਼ਾਮਪਲ ਤੌਰ ਤੇ ਹੁਣ ਕਹਿ ਦਈਦਾ ਹੈ ਵੀ ਜਿਹੜਾ ਬੱਚਾ ਹੁੰਦਾ ਹੈ ਨਾ, ਬਾਦਸ਼ਾਹਾਂ ਵਾਲੀ ਉਮਰ ਹੈ, ਵਾਕਈ ਬਾਦਸ਼ਾਹਾਂ ਵਾਲੀ ਉਮਰ ਹੈ। ਨਾ ਇੱਜ਼ਤ ਦਾ, ਨਾ ਬੇਇੱਜ਼ਤੀ ਦਾ, ਨਾ ਨਫੇ ਦਾ, ਨਾ ਨੁਕਸਾਨ ਦਾ। ਕੋਈ ਚੀਜ਼ ਲੈਣੀ ਹੈ, ਕੋਈ ਚੀਜ਼ ਚਾਹੀਦੀ ਹੈ, ਮਾਂ-ਬਾਪ ਲੈ ਦਿੰਦੇ ਨੇ, ਨਹੀਂ ਲੈ ਕੇ ਦਿੰਦੇ, ਜਿੱਦ ਕਰਨੇ ਆਂ, ਜੇ ਜਿੱਦ ਅੱਗੇ ਵੀ ਨਹੀਂ ਮੰਨਦੇ, ਰੋ ਪੈਂਦੇ ਆਂ ਤੇ ਕੋਈ ਨਾ ਕੋਈ ਇੱਦਾਂ ਆਪਣੀ ਗੱਲ ਮਨਵਾ ਹੀ ਲੈਂਦੇ ਆਂ। ਤੋ ਖੈਰ, ਬੱਚੇ ਦੀ ਬਾਦਸ਼ਾਹੀ ਵਰਗੀ ਉਮਰ ਹੈ, ਪਰ ਉਹਦੀ ਸਮੱਸਿਆ ਹੈ। ਸਮੱਸਿਆ ਇਹ ਹੈ, ਉਹ ਰੋ ਕੇ ਖਿਡੌਣਾ ਮੰਗ ਰਿਹਾ, ਤੁਸੀਂ ਲੈ ਕੇ ਨਹੀਂ ਦੇ ਰਹੇ। ਉਹ ਕੋਈ ਕੱਪੜਾ ਮੰਗ ਰਿਹਾ, ਤੁਸੀਂ ਲੈ ਕੇ ਨਹੀਂ ਦੇ ਰਹੇ। ਵੀ ਮਾਂ-ਬਾਪ ਗਰੀਬ ਹੋਣ ਜਾਂ ਲੈ ਕੇ ਨਾ ਦੇਣਾ ਚਾਹੁੰਦੇ ਹੋਣ, ਉਹਨੂੰ ਸਮਝਾਉਣ ਦਾ ਯਤਨ ਕਰਦੇ ਨੇ। ਉਹ ਬੱਚਾ ਹੈ, ਸਮਝ ਉਹਦੇ ਵਿੱਚ ਆਉਂਦੀ ਨਹੀਂ ਗੱਲ, ਉਹ ਆਪਣੀ ਜਿੱਦ ਤੇ ਅੜਿਆ ਹੁੰਦਾ ਹੈ ਤੇ ਇਹ ਉਹਦੀ ਸਮੱਸਿਆ ਹੈ। ਉਹ ਰੋਂਦਾ ਹੈ ਤੇ ਰੋਂਦਾ ਬੰਦਾ ਕਦੋਂ? ਜਦੋਂ ਦੁਖੀ ਹੁੰਦਾ ਹੈ। ਤੇ ਜੇ ਕੋਈ ਪੁੱਛੇ ਉਹਨੂੰ ਵੀ ਕਿਉਂ ਰੋ ਕਿਉਂ ਰਿਹਾ, ਉਹ ਕਹਿੰਦਾ ਖਿਡੌਣਾ ਲੈਣਾ ਸੀ, ਲੈ ਕੇ ਨਹੀਂ ਦਿੰਦੇ, ਆਹ ਲੈਣਾ ਸੀ, ਲੈ ਕੇ ਨਹੀਂ ਦਿੰਦੇ।
ਦੂਜੀ ਸਮੱਸਿਆ ਜਿਹੜੀ ਬੱਚੇ ਦੀ ਹੈ, ਬੱਚੇ ਨੂੰ ਲੱਗਦਾ ਹੈ ਵੀ ਜਿਹੜਾ ਮੇਰਾ ਵੱਡਾ ਭਰਾ ਜਾਂ ਭੈਣ ਹੈ, ਉਹ ਆਪਣੇ ਆਪ ਫੈਸਲਾ ਕਰ ਲੈਂਦੇ ਨੇ ਮੈਂ ਕੀ ਖਾਣਾ ਹੈ, ਕੀ ਲਿਆਉਣਾ ਹੈ, ਔਰ ਆਪਣੀ ਜੇਬ ਚੋਂ, ਪਰਸ ਚੋਂ ਪੈਸਾ ਕੱਢਦੇ ਨੇ, ਵਰਤ ਲੈਂਦੇ ਨੇ। ਮੇਰੀ ਸਮੱਸਿਆ, ਮੈਨੂੰ ਹੱਥ ਫੈਲਾ ਕੇ ਮੰਗਣਾ ਪੈਂਦਾ ਹੈ ਮਾਂ ਕੋਲੋਂ, ਪਿਤਾ ਕੋਲੋਂ, ਵੱਡੀ ਭੈਣ ਜਾਂ ਭਾਈ ਕੋਲੋਂ ਮੰਗਣਾ ਪੈਂਦਾ ਹੈ ਵੀ ਇਹ ਕਦੋਂ ਦਿਨ ਆਉਣਗੇ ਮੈਂ ਖੁਦ ਮੁਖਤਿਆਰ ਹੋ ਕੇ ਆਪੇ ਕਮਾਵਾਂ ਤੇ ਆਪੇ ਵਰਤਾਂ। ਇਹ ਵੀ ਬੱਚੇ ਦੀ ਸਮੱਸਿਆ ਹੈ। ਚਲੋ, ਮੈਂ ਕੇਵਲ ਟੂਕ ਮਾਤਰ, ਕੇਵਲ ਵਣਗੀ ਮਾਤਰ, ਕੇਵਲ ਛੋਟੀ ਜਿਹੀ ਮੁਖਤਸਰ ਗੱਲ ਕਰ ਰਿਹਾ, ਬਰੀਫਲੀ ਜਿਹੀ ਗੱਲ ਤੁਹਾਡੇ ਸਾਹਮਣੇ ਲਿਆਉਣ ਦਾ ਯਤਨ ਕਰ ਰਿਹਾ। ਜਵਾਨੀ ਦਾ ਪਹਿਰ ਆਇਆ ਤੇ ਜਵਾਨੀ ਦੀ ਆਪਣੀ ਸਮੱਸਿਆ ਕ੍ਰੀਏਟ ਹੋ ਗਈ। ਉਹ ਕੀ ਹੋ ਗਈ? ਬਈ ਜਵਾਨੀ ਹੈ ਤੇ ਜਵਾਨੀ ਦੇ ਅੰਦਰ ਹੁਣ ਫਿਊਚਰ ਸਾਹਮਣੇ ਲਿਆਉਣਾ ਹੈ, ਮੈਂ ਬਣਨਾ ਕੀ ਹੈ, ਮੈਂ ਤੁਰਨਾ ਕਿਹੜੇ ਰਾਹ ਤੇ ਹੈ, ਮੈਂ ਜਾਣਾ ਕਿੱਧਰ ਨੂੰ ਚਾਹੁੰਦਾ, ਫੈਸਲਾ ਨਹੀਂ ਕਰ ਪਾ ਰਿਹਾ ਕਿਉਂਕਿ ਘੁੰਮਣ ਘੇਰੀ ਜਿਹੀ ਨਜ਼ਰ ਆ ਰਹੀ। ਤੋ ਜਵਾਨੀ ਦੀ ਇਹ ਸਮੱਸਿਆ ਬਣ ਗਈ। ਜਵਾਨੀ ਦੇ ਅੰਦਰ ਹੁਣ ਜੀਵਨ ਸਾਥੀ ਲੱਭਣਾ ਹੈ, ਉਹ ਚੰਗਾ ਮਿਲੇਗਾ, ਨਹੀਂ ਮਿਲੇਗਾ, ਸਮੱਸਿਆ ਬਣ ਗਈ। ਕੁੜੀ ਵਾਸਤੇ ਬਣ ਗਈ, ਕੁੜੀ ਦੇ ਮਾਂ ਪਿਓ ਲਈ ਬਣ ਗਈ, ਮੁੰਡੇ ਵਾਸਤੇ ਬਣ ਗਈ, ਮੁੰਡੇ ਦੇ ਮਾਂ ਪਿਓ ਲਈ ਬਣ ਗਈ। ਤੋ ਜਵਾਨੀ ਦੀ ਇੱਕ ਸਮੱਸਿਆ ਹੋਰ ਬਣ ਗਈ ਵੀ ਹੁਣ ਜੇ ਜੀਵਨ ਸਾਥੀ ਆ ਗਿਆ ਤੇ ਹੁਣ ਬੱਚਿਆਂ ਦਾ ਜਨਮ ਘਰ ਦੇ ਅੰਦਰ ਹੋਵੇ, ਤੇ ਫਿਰ ਜਿਹੜੀ ਅੱਜ ਦੀ ਕੋਝੀ ਚਾਲ ਚੱਲ ਰਹੀ ਹੈ, ਉਹ ਇਹ ਹੈ ਵੀ ਕੁੜੀ ਹੋਏਗੀ ਕਿ ਮੁੰਡਾ ਹੋਏਗਾ, ਇਹ ਸਮੱਸਿਆ ਬਣ ਗਈ। ਜੇ ਕੁੜੀ ਹੋ ਗਈ, ਮੂੰਹ ਲਟਕਾ ਲਿਆ, ਮੁੰਡਾ ਹੋਇਆ ਤੇ ਲੱਡੂ ਵੰਡ ਦਿੱਤੇ। ਫਿਰ ਇਹ ਸਮੱਸਿਆ ਬਣ ਗਈ ਵੀ ਜਵਾਨੀ ਦੇ ਅੰਦਰ ਫਰਜ਼ ਪਾਲਣੇ ਪੈਂਦੇ ਨੇ, ਭੈਣਾਂ, ਭਰਾਵਾਂ, ਮਿੱਤਰਾਂ, ਦੋਸਤਾਂ, ਰਿਸ਼ਤੇਦਾਰਾਂ ਦੇ ਨਾਲ ਮਿਲਣਾ ਪੈਂਦਾ ਹੈ, ਵਰਤਣਾ ਪੈਂਦਾ ਹੈ, ਉੱਚਾ ਨੀਵਾਂ ਥਾਂ ਵੇਖਣਾ ਪੈਂਦਾ ਹੈ, ਇਹ ਸਮੱਸਿਆ ਬਣ ਗਈ। ਕਮਾ ਕੇ ਲਿਆਉਣਾ ਪੈਂਦਾ ਹੈ, ਇਹ ਸਮੱਸਿਆ ਬਣ ਗਈ। ਬਚਪਨ ਦੇ ਅੰਦਰ ਤੇ ਕੋਈ ਕਹਿੰਦਾ ਨਹੀਂ ਸੀ ਵੀ ਕਮਾਉਣ ਲਈ ਜਾ, ਤੇ ਜਵਾਨੀ ਦੇ ਅੰਦਰ ਹੁਣ ਜੇ ਘਰ ਬੈਠਾ ਹੈ ਜਵਾਨ ਬੱਚਾ, ਤੇ ਮਾਂ ਵੀ ਕਹਿੰਦੀ ਕਮਾ ਕੇ ਲਿਆ, ਪਿਓ ਵੀ ਕਹਿੰਦਾ ਕਮਾ ਕੇ ਲਿਆ। ਉਹ ਕਹਿੰਦੇ ਨੇ ਕਾਰੋਬਾਰ ਦੇ ਅੰਦਰ ਹੱਥ ਵੰਡਾ, ਪੜ੍ਹ, ਨੌਕਰੀ ਕਰ, ਕੁਝ ਕਰ, ਅੱਗੇ ਵਧਣ ਦਾ ਯਤਨ ਤੇ ਕਰ, ਸਮੱਸਿਆ ਬਣ ਗਈ। ਹੁਣ ਪਹਿਲਾਂ ਇਕੱਲੇ ਦੀ ਸਮੱਸਿਆ ਸੀ, ਹੁਣ ਨਾਲ ਦੀ ਆ ਗਈ, ਘਰ ਵਾਲੀ ਆ ਗਈ, ਘਰ ਵਾਲਾ ਆ ਗਿਆ, ਉਹ ਸਮੱਸਿਆ ਬਣ ਗਈ। ਬੱਚੇ ਆ ਗਏ, ਉਹਨਾਂ ਦੀ ਸਮੱਸਿਆ ਬਣ ਗਈ। ਅੱਗੇ ਫਿਰ ਸਿਲਸਿਲਾ ਚੱਲਦਾ ਰਿਹਾ, ਨੂੰਹਾਂ ਆ ਗਈਆਂ, ਪੋਤਰੇ ਆ ਗਏ, ਪੋਤਰੀਆਂ ਆ ਗਈਆਂ, ਕੁੜਮ ਬਣ ਗਏ, ਡਬਲ ਡਬਲ ਰਿਸ਼ਤੇਦਾਰੀਆਂ ਬਣ ਗਈਆਂ। ਸਾਰੀ ਦੀ ਸਾਰੀ ਸਮੱਸਿਆ ਜਿਉਂ ਦੀ ਤਿਉਂ ਰਹਿੰਦੀ ਰਹੀ। ਬੁਢਾਪਾ ਆਇਆ ਤੇ ਬੁਢਾਪੇ ਦੀ ਆਪਣੀ ਇੱਕ ਸਮੱਸਿਆ ਬਣ ਗਈ। ਉਹ ਇਹ ਬਣ ਗਈ ਵੀ ਸਰੀਰ ਤੰਦਰੁਸਤ ਨਹੀਂ ਰਹਿੰਦਾ, ਗਿੱਟੇ ਗੋਡੇ ਚੱਲਣੋਂ ਜਵਾਬ ਦੇ ਗਏ ਨੇ, ਦੰਦ ਜਵਾਬ ਦੇ ਗਏ ਨੇ, ਚੱਕੀ ਪੀਹਣ ਤੋਂ ਜਵਾਬ ਦੇ ਗਈ ਹੈ, ਅੱਖਾਂ ਵੇਖਣ ਤੋਂ ਜਵਾਬ ਦੇ ਗਈਆਂ ਨੇ, ਮਿਹਦਾ ਪਚਾਉਣ ਤੋਂ ਜਵਾਬ ਦੇ ਗਿਆ ਹੈ, ਤੁਰਿਆ ਨਹੀਂ ਜਾਂਦਾ, ਲੱਤਾਂ ਦਰਦ ਕਰਦੀਆਂ ਨੇ, ਰਾਤ ਸਾਰੀ ਰਾਤ ਪਾਸੇ ਮਾਰ-ਮਾਰ ਕੇ ਨਿਕਲ ਜਾਂਦੀ, ਦਿਨੇ ਦਿਨੇ ਬਹਿ ਕੇ ਨਿਕਲ ਜਾਂਦੀ ਏ, ਦਵਾਈਆਂ ਦੇ ਫੱਕੇ ਮਾਰਦਿਆਂ ਨਿਕਲ ਜਾਂਦੀ। ਬੁਢਾਪਾ ਆ ਗਿਆ।
ਦੂਜੀ ਸਮੱਸਿਆ ਇਹ ਬਣ ਗਈ ਵੀ ਕਿਸੇ ਦੇ ਬੱਚੇ ਤੇ ਬੜੇ ਲਾਇਕ ਨੇ, ਮਾਂ-ਬਾਪ ਨੂੰ ਸੰਭਾਲ ਰਹੇ ਨੇ, ਪਰ ਜੇ ਕਿਸੇ ਦੇ ਨਹੀਂ ਸੰਭਾਲ ਰਹੇ ਤੇ ਇਹ ਸਮੱਸਿਆ ਬਣ ਗਈ ਵੀ ਜਿਨ੍ਹਾਂ ਲਈ ਸਾਰਾ ਜੀਵਨ ਦਾਅ ਤੇ ਲਾਇਆ, ਅੱਜ ਉਹ ਨਲਾਇਕੀ ਦੇ ਦੌਰ ਵਿੱਚ ਆ ਕੇ ਖਲੋ ਗਏ ਨੇ, ਇਹ ਸਮੱਸਿਆ ਬਣ ਗਈ। ਤੋ ਖੈਰ, ਹਰ ਉਮਰ ਦੇ ਪੜਾਅ ਦੇ ਉੱਤੇ ਕੋਈ ਨਾ ਕੋਈ ਸਮੱਸਿਆ ਤੁਹਾਡੇ ਨਾਲ ਖਲੋਤੀ ਮਿਲੇਗੀ। ਹੁਣ ਜਿਹੜੀ ਮੈਂ ਗੱਲ ਕਹਿਣੀ ਚਾਹੁੰਦਾ, ਉਹਨੂੰ ਧਿਆਨ ਨਾਲ ਸੁਣ ਲਿਓ। ਸਮੱਸਿਆ ਕਦੇ ਵੀ ਜਾਂਦੀ ਨਹੀਂ ਹੈ, ਸਮੱਸਿਆ ਦੇ ਨਾਲ ਨਾ ਨਜਿੱਠਣ ਦਾ ਪਤਾ ਹੋਵੇ। ਜੇ ਤੁਸੀਂ ਕਹੋ ਵੀ ਮੈਨੂੰ ਭੁੱਖ ਲੱਗੇ ਹੀ ਨਾ, ਇਹ ਤੇ ਨਹੀਂ ਨਾ ਹੋ ਸਕਦਾ, ਪ੍ਰਾਕਿਰਤਿਕ ਨਿਯਮ ਨਹੀਂ ਹੈ, ਨੇਚਰ ਦਾ ਲਾ ਨਹੀਂ ਹੈ। ਤੋ ਭੁੱਖ ਤੇ ਲੱਗੇਗੀ, ਭੁੱਖ ਨੂੰ ਮਿਟਾਉਣਾ ਹੈ ਤੇ ਮਿਟਾਉਣ ਲਈ ਕੁਝ ਨਾ ਕੁਝ ਕਮਾਉਣਾ ਪਏਗਾ। ਇਹ ਗੱਲ ਵੱਖਰੀ ਹੈ ਵੀ ਭੁੱਖ ਨੂੰ ਮਿਟਾਉਣ ਲਈ ਪੀਜ਼ਾ ਖਾਓ, ਬਰਗਰ ਖਾਓ, ਚੌਲ ਖਾਓ, ਮਕਈ ਖਾਓ, ਜਵਾਰ ਖਾਓ, ਕਣਕ ਖਾਓ, ਕੁਝ ਹੋਰ ਖਾਓ, ਪਰ ਮਸਲਾ ਤੇ ਭੁੱਖ ਮਿਟਾਉਣ ਦਾ ਹੈ ਨਾ, ਹੋਰ ਤੇ ਕੋਈ ਮਸਲਾ ਨਹੀਂ ਹੈ ਨਾ। ਹੁਣ ਜੇ ਤੁਸੀਂ ਕਹੋ ਵੀ ਭੁੱਖ ਲੱਗੇ ਨਾ, ਇਹ ਹੋਣਾ ਨਹੀਂ। ਜੇ ਤੁਸੀਂ ਕਹੋ ਸਮੱਸਿਆ ਬਣੇ ਨਾ, ਇਹ ਤੇ ਹੋਣਾ ਨਹੀਂ। ਜਿਵੇਂ ਭੁੱਖ ਮਿਟਾਉਣ ਲਈ ਤੁਹਾਨੂੰ ਸੂਝ ਹੈ ਵੀ ਕਾਹਦੇ ਨਾਲ ਮਿਟੇਗੀ ਤੇ ਕਿਵੇਂ ਮਿਟੇਗੀ, ਸਮੱਸਿਆ ਦੇ ਨਾਲ ਨਜਿੱਠਣ ਦੀ ਸੂਝ ਹੋਣੀ ਬੜੀ ਜ਼ਰੂਰੀ ਹੈ। ਮੈਂ ਸਮੱਸਿਆ ਦੇ ਨਾਲ ਨਜਿੱਠਣਾ ਕਿਵੇਂ ਹੈ? ਸਭ ਤੋਂ ਕੀਮਤੀ ਨੁਕਤਾ ਹੈ ਵੀ ਜਦੋਂ ਸਮੱਸਿਆ ਆਵੇ ਨਾ, ਉਦੋਂ ਢੇਰੀ ਨਾ ਢਾਓ, ਉਦੋਂ ਡੋਲੋ ਨਾ, ਉਦੋਂ ਡਿੱਗੋ ਨਾ, ਕਿਉਂਕਿ ਡਿੱਗੇ ਹੋਏ ਨੂੰ ਲੋਕ ਜ਼ਿਆਦਾ ਡੇਗਦੇ ਨੇ। ਜਿਵੇਂ ਨਾ ਸੂਰਜ ਛਿਪਣ ਵਾਲਾ ਹੁੰਦਾ ਹੈ ਤੇ ਛਿਪਦੇ ਸੂਰਜ ਨੂੰ ਵੇਖ ਵੇਖ ਕੇ ਲੋਕ ਆਪਣੇ ਦਰਵਾਜ਼ੇ ਬੰਦ ਕਰ ਲੈਂਦੇ ਨੇ, ਤੇ ਜਦੋਂ ਸੂਰਜ ਉੱਗਣ ਦਾ ਟਾਈਮ ਹੁੰਦਾ ਹੈ, ਉਦੋਂ ਦਰਵਾਜ਼ੇ ਖੋਲ੍ਹ ਦਿੰਦੇ ਨੇ, ਖਿੜਕੀਆਂ ਖੋਲ੍ਹ ਦਿੰਦੇ ਨੇ, ਬਲਾਈਂਡ ਪਰਾਂ ਹਟਾ ਦਿੰਦੇ ਨੇ। ਖੈਰ, ਡਿੱਗੋ ਨਾ, ਉਸ ਸਮੱਸਿਆ ਦੇ ਨਾਲ ਨਜਿੱਠਣ ਵਾਸਤੇ ਰਾਹ ਲੱਭੋ। ਅਗਰ ਢੇਰੀ ਢਾਓਗੇ ਤੇ ਦਿਮਾਗ ਦੀ ਸੋਚਣ ਵਾਲੀਆਂ ਨਸਾਂ ਉਹ ਪਿਚਕ ਜਾਣਗੀਆਂ, ਕੰਮ ਕਰਨਾ ਬੰਦ ਕਰ ਦੇਣਗੀਆਂ, ਸੂਝ-ਬੂਝ ਤੋਂ ਕੰਮ ਨਹੀਂ ਲੈ ਪਾਓਗੇ। ਤੇ ਜੇ ਸਮਝ ਨੇ ਕੰਮ ਕਰਨਾ ਘਟਾ ਦਿੱਤਾ ਤੇ ਫੈਸਲਾ ਕਿਵੇਂ ਕਰੋਗੇ, ਰਾਹ ਕਿਵੇਂ ਲੱਭੋਗੇ? ਸਭ ਤੋਂ ਵੱਡਾ ਨੁਕਤਾ ਇਹ ਹੈ ਕਿ ਸਮੱਸਿਆ ਆਏ, ਸਮੱਸਿਆ ਦੇ ਅੰਦਰ ਡਿੱਗਣਾ ਡੋਲਣਾ ਸੁਭਾਵਿਕ ਹੈ, ਪਰ ਬਿਲਕੁਲ ਘੱਟ ਮਿਆਰ ਦੇ ਅੰਦਰ ਡਿੱਗੋ, ਨਾਲ ਦੀ ਨਾਲ ਹੰਭਲਾ ਮਾਰ ਕੇ ਉੱਠਣ ਦਾ ਯਤਨ ਕਰੋ। ਮੈਂ ਫੇਰ ਦੁਬਾਰਾ ਕਹਿ ਰਿਹਾ ਵੀ ਸਾਗਰ ਹੈ ਤੇ ਲਹਿਰਾਂ ਬਣਦੀਆਂ ਰਹਿਣਗੀਆਂ, ਮਿਟਦੀਆਂ ਰਹਿਣਗੀਆਂ। ਇੱਕ ਸਮੱਸਿਆ ਜਾਏਗੀ, ਦੂਜੀ ਆਏਗੀ, ਦੂਜੀ ਜਾਏਗੀ, ਤੀਜੀ ਆਏਗੀ। ਹੁਣ ਇੱਕ ਗੱਲ ਹੋਰ ਕਹਿ ਦਿਆਂ, ਜੇ ਤੁਸੀਂ ਆਖੋ ਨਾ ਬਈ ਪੂਰੇ ਰਾਹ ਦੇ ਵਿੱਚੋਂ ਮੈਂ ਜਾਣਾ ਹੈ 10 ਮੀਲ ਪੈਦਲ ਤੁਰ ਕੇ, ਜੰਗਲ ਦਾ ਰਾਹ ਹੈ, ਤੇ ਉਸ ਰਾਹ ਵਿੱਚੋਂ ਸਾਰੇ ਕੰਡੇ ਚੁਗੇ ਜਾਣ ਤੇ ਮੈਂ ਫੇਰ ਤੁਰਾਂਗਾ। ਕੰਡੇ ਨਹੀਂ ਚੁਗੇ ਜਾਣਗੇ ਕਿਉਂਕਿ ਰਾਹ ਹੀ ਜੰਗਲੀ ਹੈ। ਇੱਕ ਕੰਮ ਕਰ ਸਕਦੇ ਹੋ ਵੀ ਆਪਣੇ ਪੈਰਾਂ ਦੇ ਹੇਠ ਮੋਟੇ ਤੇ ਭਾਰੇ ਤਲੇ ਵਾਲਾ ਜੁੱਤਾ ਪਾ ਕੇ ਕੰਡਿਆਂ ਦੇ ਉੱਤੋਂ ਦੀ ਜਾਂ ਕੰਡਿਆਂ ਤੋਂ ਬਚ ਕੇ ਨਿਕਲਣ ਦਾ ਯਤਨ ਕਰਦੇ ਰਹੋ। ਇਹ ਤੇ ਹੋ ਸਕਦਾ ਹੈ, ਪਰ ਕੰਡੇ ਨਹੀਂ ਚੁਗੇ ਜਾਣਗੇ, ਲਹਿਰਾਂ ਨਹੀਂ ਮੁੱਕਣਗੀਆਂ, ਸਮੱਸਿਆਵਾਂ ਨਹੀਂ ਮੁੱਕਣਗੀਆਂ।
ਸਮੱਸਿਆਵਾਂ ਰਹਿਣਗੀਆਂ, ਉਹਨਾਂ ਦੇ ਨਾਲ ਨਜਿੱਠਣਾ ਪਏਗਾ। ਇਹ ਗੁਣ, ਇਹ ਕਲਾ ਤੁਹਾਡੇ ਕੋਲ ਹੋਣੀ ਬੜੀ ਜ਼ਰੂਰੀ ਹੈ। ਤੁਹਾਡਾ ਜੀਵਨ ਬੈਲੈਂਸ ਦੇ ਅੰਦਰ ਰਹੇਗਾ, ਸੰਤੁਲਨ ਵਿੱਚ ਰਹੇਗਾ। ਜਿੰਨੇ ਵੀ ਦਿਨ ਜ਼ਿੰਦਗੀ ਦੇ ਨੇ, ਆਰਾਮ ਸਹਿਤ ਹੰਢਾ ਪਾਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।